ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਸੁਰਖਪੀਰ ਰੋਡ, ਕੋਠੀ 125 ਗਜ ਦੀ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਨਿਊ ਕੋਠੀ ਹੈ 125 ਗਜ ਦੀ। ਆ ਬਾਥਰੂਮ ਆ ਗਿਆ ਜੀ ਫਰੰਟ ਤੇ, ਫਰੰਟ ਤੇ ਬਾਥਰੂਮ ਆ ਗਿਆ। ਆ ਲੌਬੀ ਆ ਗਈ, ਲੌਬੀ ਦੇ ਨਾਲ ਹੀ ਕਿਚਨ ਆ ਗਿਆ ਜੀ। 125 ਗਜ ਦੀ ਕੋਠੀ ਹੈ। ਡਿਮਾਂਡ ਇਹਨਾਂ ਦੀ 27 ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਆ ਕਿਚਨ ਆ ਗਿਆ ਜੀ। ਕੋਠੀ ਦਾ ਰੰਗ ਰੋਗਨ, ਟਾਇਲ ਤੇ ਬਹੁਤ ਹੀ ਵਧੀਆ ਕੰਮ ਹੋਇਆ ਵਾ। 125 ਗਜ ਦੀ ਕੋਠੀ ਹੈ। ਆ ਬੈੱਡਰੂਮ ਆ ਗਿਆ ਜੀ। ਇੱਧਰ ਇੱਕ ਬੈੱਡਰੂਮ ਆ ਗਿਆ, ਨਾਲ ਬਾਥਰੂਮ ਅਟੈਚ ਆ ਗਿਆ ਜੀ। ਬਹੁਤ ਹੀ ਵਧੀਆ ਕੰਮ ਹੋਇਆ ਵਾ। ਕੋਠੀ ਦਾ ਰੰਗ ਰੋਗਨ, POP। ਆ ਮਗਰ ਵਾਸ਼ਿੰਗ ਏਰੀਆ ਆ ਗਿਆ ਤੇ ਜਾਲ ਪਾਇਆ ਹੋਇਆ ਬੈਕ ਸਾਈਡ ਤੇ, ਤੇ ਆ ਬਾਥਰੂਮ ਆ ਗਿਆ ਜੀ। ਆ ਵਾਸ਼ਿੰਗ ਏਰੀਆ ਆ ਗਿਆ। ਇਸ ਤੋਂ ਬੈਕ ਸਾਈਡ ਤੇ 25 ਗਜ ਜਗ੍ਹਾ ਕੋਠੀ ਦੇ ਮਗਰ ਖਾਲੀ ਪਈ ਹੈ, ਉਹ ਵੀ ਕੋਠੀ ਦੇ ਵਿੱਚ ਹੈ। 125 ਗਜ ਦੀ ਕੋਠੀ ਹੈ। ਡਿਮਾਂਡ ਇਹਨਾਂ ਦੀ 27 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਬਹੁਤ ਹੀ ਵਧੀਆ ਕੋਠੀ ਬਣੀ ਵੀ, ਉੱਪਰ ਇੱਕ ਬੈੱਡਰੂਮ ਹੈ ਤੇ ਬਾਥਰੂਮ ਹੈ ਜੀ। ਆਹ ਬਾਥਰੂਮ ਆ ਗਿਆ ਉੱਪਰਲੇ ਪੋਰਚ ਦਾ। ਆਹ ਇੱਕ ਬੈੱਡਰੂਮ ਆ ਗਿਆ। ਇਹ ਮੂਹਰੇ ਲੌਬੀ ਬਣੀ ਵੀ ਹੈ, ਬੈੱਡਰੂਮ ਦੇ ਮੂਹਰੇ ਲੌਬੀ ਹੈ ਤੇ ਆਹ ਬੈੱਡਰੂਮ ਆ ਗਿਆ, ਇਹਦੇ ਮਗਰ ਵਿਹੜਾ ਆ ਗਿਆ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ ਕੋਠੀ ਦੀ, ਮਕਾਨ ਦੀ, ਪਲਾਟ ਦੀ, ਬਠਿੰਡਾ ਸ਼ਹਿਰ ਦੇ ਆਸ-ਪਾਸ, ਬਠਿੰਡਾ ਸ਼ਹਿਰ ਦੇ ਵਿੱਚ ਕੋਈ ਵੀ ਐਡ ਕਰਾਉਣੀ ਹੈ, ਐਡ ਬਿਲਕੁਲ ਫ੍ਰੀ ਹੈ, ਐਡ ਦਾ ਕੋਈ ਪੈਸਾ ਨਹੀਂ ਲੈਂਦੇਗੇ। ਕੋਠੀ ਖਰੀਦਣੀ ਹੈ, ਵੇਚਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਨੰਬਰ ਸਾਡਾ ਸਕਰੀਨ ਤੇ ਚੱਲੀ ਜਾਂਦਾ ਹੈ। ਆ ਬੈਕ ਸਾਈਡ ਤੇ ਆ ਗਿਆ ਜੀ। ਆ 25 ਗਜ ਜਗ੍ਹਾ ਖਾਲੀ ਪਈ ਹੈ ਬੈਕ ਸਾਈਡ, ਇਹ ਕੋਠੀ ਦੇ ਵਿੱਚ ਹੈ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।